ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜੀ ਨੂੰ ਪਤਾ ਹੀ ਆ ਕਿ ਅ, ਜ਼ਿਲ੍ਹਾ ਗੁਰਦਾਸਪੁਰ ਵਿੱਚ ਜਿਹੜਾ ਹੜ੍ਹ ਕਾਫੀ ਆਏ ਆ ਤੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਵਾ, ਤੇ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਪਿੰਡ ਕੋਟ ਜੋਗਰਾਜ, ਜਿਹੜਾ ਕਿ ਕਾਹਨੂੰਵਾਨ ਦੇ ਲਾਗੇ ਪੈਂਦਾ ਆ, ਤੇ ਉੱਥੋਂ ਸੰਗਤਾਂ ਜਿਹੜੀਆਂ ਵਾ ਹੜ੍ਹ ਪੀੜਤਾਂ ਵਾਸਤੇ ਇੱਥੋਂ ਰਾਸ਼ਨ ਤੇ ਕੋਈ ਅ, ਚਾਰਾ ਵਗੈਰਾ ਡੰਗਰਾਂ ਵਾਸਤੇ ਲੈ ਕੇ ਜਾ ਰਹੇ ਆ। ਤੇ ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ, ਨਾਲੇ ਗੱਲ ਵੀ ਕਰਾਉਂਦੇ ਆ ਤੇ ਨਾਲੇ ਪੁੱਛਦੇ ਆ ਕਿ ਉਹਨਾਂ ਨੇ ਇਹ ਸੇਵਾ ਜਿਹੜੀ ਆ ਕਿੱਦਾਂ ਰਲ ਕੇ ਕੀਤੀ ਆ, ਤੇ ਇਹਨਾਂ ਨਾਲ ਵੇਖ ਕੇ ਹੋਰਨਾਂ ਨੂੰ ਵੀ ਜਿਹੜੀ ਆ ਉਹ ਸੇਵਾ ਕਰਨੀ ਚਾਹੀਦੀ ਆ, ਕਿਉਂਕਿ ਉੱਥੇ ਬਹੁਤ ਮੁਸੀਬਤ ਪਈ ਆ, ਕਿਸੇ ਤੇ ਵੀ ਆ ਸਕਦੀ ਆ। ਤੇ ਅਸੀਂ ਬਾਕੀ ਤੁਹਾਡੇ ਨਾਲ ਗੱਲ ਕਰਾਉਂਦੇ ਆ ਤੇ ਨਾਲੇ ਤੁਹਾਨੂੰ ਇਹਨਾਂ ਨਾਲ ਮਿਲਾਉਂਦੇ ਆ। ਲਓ ਸੰਗਤ ਜੀ, ਤੁਸੀਂ ਵੇਖ ਹੀ ਸਕਦੇ ਹੋ ਜਿਵੇਂ ਇਹਦੇ ਵਿੱਚ ਪਾਣੀ ਦੀ ਸੇਵਾ ਆ, ਲੰਗਰ ਆ, ਪ੍ਰਸ਼ਾਦੇ ਆ, ਰਸ, ਬ੍ਰੈਡ, ਸੁ- ਸੁੱਕੀਆਂ ਰਸਤਾਂ, ਡੰਗਰਾਂ ਵਾਸਤੇ ਚਾਰਾ ਤੇ ਦਵਾਈਆਂ ਵਗੈਰਾ, ਮੈਡੀਕਲ ਦੀ ਸਹੂਲਤ ਵੀ ਨਾਲ ਹੀ ਰੱਖੀ ਆ। ਤੇ ਆਹ ਪਾਣੀ ਵਗੈਰਾ ਲਿਆਂਦਾ ਆ, ਕਿਉਂਕਿ ਪਾਣੀ ਦੀ ਵੀ ਸਭ ਤੋਂ ਵੱਧ ਲੋੜ ਆ। ਪਾਣੀ ਤੇ ਚਲੋ ਕਾਫੀ ਹੈ, ਪਰ ਪੀਣ ਵਾਸਤੇ ਪਾਣੀ ਦੀ ਇੱਥੇ ਕਮੀ ਹੈ। ਬੱਤੀ ਵਗੈਰਾ ਲਾਈਟ ਬੰਦ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਗੁਰਦਾਸਪੁਰ ਪਿੰਡ ਕੋਟ ਜੋਗਰਾਜ, ਜਿਹੜਾ ਕਾਹਨੂੰਵਾਨ ਦੇ ਨੇੜੇ ਪੈਂਦਾ ਆ, ਉੱਥੋਂ ਪਿੰਡ ਦੀਆਂ ਸੰਗਤਾਂ ਜਿਹੜੀਆਂ ਵਾ ਉਹ ਡੇਰਾ ਬਾਬਾ ਨਾਨਕ ਅ, ਲੰਗਰ ਲੈ ਕੇ ਜਾ ਰਹੀਆਂ, ਕੁਝ ਸੁੱਕੀਆਂ ਰਸਤਾਂ ਤੇ ਜਿਵੇਂ ਡੰਗਰਾਂ ਵਾਸਤੇ ਚਾਰਾ ਉਹ ਲੈ ਕੇ ਜਾ ਰਹੇ ਆ। ਸਾਰੇ ਆਪਣੇ ਨੌਜਵਾਨ ਜਿਹੜੇ ਆ ਉਹ ਅੱਜ ਇਕੱਠੇ ਹੋਏ ਆ ਤੇ ਉਹ ਸੇਵਾ ਲੈ ਕੇ ਚੱਲੇ ਆ। ਤੇ ਸ- ਸਾਡੇ ਨਾਲ ਹੀ ਪਿੰਡ ਦੇ ਸਰਪੰਚ ਆ, ਤੇ ਅਸੀਂ ਤੁਹਾਡੀ ਉਹਨਾਂ ਨਾਲ ਵੀ ਗੱਲ ਕਰਵਾਉਂਦੇ ਆ ਵੀ ਉਹ ਕੀ ਕੀ ਲੈ ਕੇ ਜਾ ਰਹੇ ਆ। ਹਾਂਜੀ ਸਰਪੰਚ ਜੀ, ਕਿਹੜੀ ਕਿਹੜੀ ਸੇਵਾ ਲੈ ਕੇ ਜਾ ਰਹੇ ਹੋ ਤੁਸੀਂ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਸੁਖਜਿੰਦਰ ਸਿੰਘ, ਪਿੰਡ ਕੋਟਜੋਗਰਾਜ ਤੋਂ ਸਰਪੰਚ ਜੀ। ਮੇਰੇ ਨਾਲ ਗ੍ਰਾਮ ਪੰਚਾਇਤ, ਮੇਰੇ ਪਿੰਡ ਦੇ ਬਹੁਤ ਹੀ ਮੋਹਤਬਰ ਸੱਜਣ, ਭੈਣਾਂ, ਬੀਬੀਆਂ ਨੇ ਬਹੁਤ ਹੀ ਤਨ ਮਨ ਧਨ ਨਾਲ ਸੇਵਾ ਕੀਤੀ ਜੀ। ਆਪਾਂ ਜੀ ਡੇਰੇ ਜੋ ਜੀ ਹੜ੍ਹ ਪੀੜਤਾਂ ਵਾਸਤੇ ਲੰਗਰ ਬਣਾ ਕੇ ਜੀ ਤੇ ਪ੍ਰਸ਼ਾਦਾ ਤਿਆਰ ਕਰਕੇ ਚੱਲੇ ਆ ਜੀ। ਉਹਨਾਂ ਵਾਸਤੇ ਆਪਾਂ ਦਵਾਈਆਂ ਦਾ ਪ੍ਰਬੰਧ ਕੀਤਾ ਵਾ ਜੀ। ਹੋਰ ਆਪਾਂ ਜਾਂ ਨਾਲ ਹੀ ਜੀ ਡੰਗਰਾਂ ਵਾਸਤੇ ਚਾਰਾ ਉਹ ਵੀ ਲੈ ਕੇ ਚੱਲੇ ਆ ਜੀ। ਆਪਾਂ ਹੋਰ ਵੀ ਸੱਜਣਾਂ ਨੂੰ ਅਪੀਲ ਕਰਦੇ ਆ ਕਿ ਉਹਨਾਂ ਦੀ ਔਖੀ ਘੜੀ ਵਿੱਚ ਆਪਾਂ ਸਾਥ ਦਈਏ ਜੀ। ਆਪਾਂ ਉਹਨਾਂ ਦਾ ਵੱਧ ਤੋਂ ਵੱਧ ਜੋ ਸਾਡੇ ਕੋਲ ਮਦਦ ਹੋ ਸਕਦੀ ਉਹ ਆਪਾਂ ਕਰੀਏ ਜੀ। ਮੈਂ ਫਿਰ ਸੰਗਤ ਨੂੰ ਇਹੀ ਅਪੀਲ ਕਰਦਾ ਹਾਂ ਕਿ ਉਹ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ ਸਰਪੰਚ ਸਾਹਿਬ, ਇਹ ਮਤਲਬ ਸਾਰਿਆਂ ਦੇ ਸਹਿਯੋਗ ਨਾਲ ਹੀ ਆ ਕਿ ਜਾਂ ਮਤਲਬ ਤੁਸੀਂ ਇਕੱਲੇ ਆਪਣੇ?
ਨਹੀਂ ਜੀ, ਆਪਾਂ ਸਾਰੇ ਹੀ ਪਿੰਡ ਦਾ ਸਹਿਯੋਗ ਹੈ ਜੀ। ਬਹੁਤ ਹੀ ਸਹਿਯੋਗ ਦਿੱਤਾ ਜੀ ਪਿੰਡ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਹੀ ਬਹੁਤ ਧੰਨਵਾਦ ਹੈ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਵਾਹਿਗੁਰੂ ਜੀ, ਇਦਾਂ ਹੀ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਸਾਰੇ ਹੀ ਇਦਾਂ ਹੀ ਆਪਣਾ ਪਿੰਡਾਂ ਦੇ ਵਿੱਚੋਂ ਜਿਹੜੇ ਆ ਰਾਸ਼ਨ ਪਾਣੀ ਇਕੱਠਾ ਕਰਕੇ ਤੇ ਜਾ ਕੇ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਉੱਥੇ ਬਹੁਤ ਮਾੜੇ ਹਾਲਾਤ ਆ ਤੇ ਲੋਕਾਂ ਦੇ ਡੰਗਰ ਵਗੈਰਾ ਉੱਥੇ ਰੁੜ ਗਏ ਆ, ਲੋਕਾਂ ਦੇ ਜੋ ਵੀ ਕਣਕਾਂ ਵਗੈਰਾ ਝੋਨੇ ਉਹ ਖਰਾਬ ਹੋ ਗਏ ਆ, ਕਣਕਾਂ ਲੋਕਾਂ ਦੀ ਜਿਹੜੀਆਂ ਘਰੇ ਪਈਆਂ ਉਹ ਖਰਾਬ ਹੋ ਗਈਆਂ। ਉੱਥੇ ਰਾਸ਼ਨ ਦੀ ਬਹੁਤ ਤੰਗੀ ਆ, ਪ੍ਰਸ਼ਾਦਿਆਂ ਦੀ ਬਹੁਤ ਤੰਗੀ ਆ ਉੱਥੇ ਤੇ ਪਾਣੀ ਦੀ ਬਹੁਤ ਤੰਗੀ ਆ। ਬਾਕੀ ਇਹ ਜਾ ਕੇ ਸਾਰੀ ਆਪਣੀ ਅਪਡੇਟ ਦੇਣਗੇ ਉੱਥੇ ਜਾ ਕੇ ਵੀ ਕੀ ਕੀ ਜ਼ਰੂਰਤ ਆ, ਤੇ ਉਸ ਤੋਂ ਬਾਅਦ ਆਪਾਂ ਫੇਰ ਵੀਡੀਓ ਪਾਵਾਂਗੇ। ਅੱਜ ਤਰੀਕ ਤੀਹ ਤਰੀਕ ਆ, ਅਗਸਤ ਦਾ ਮਹੀਨਾ ਆ, ਤੇ ਇਹ ਸੰਗਤਾਂ ਜਾ ਰਹੀਆਂ ਪਿੰਡ ਕੋਟ ਜੋਗਰਾਜ ਤੋਂ। ਬਾਕੀ ਤੁਹਾਨੂੰ ਉੱਥੇ ਜਾ ਕੇ ਸਾਰੀ ਅਪਡੇਟ ਦਿੱਤੀ ਜਾਊਗੀ।
ਆਹ ਸਾਰਾ ਸਮਾਨ ਗਿਆ ਆਪਣੇ ਟਰਾਲੀ ਵਿੱਚ ਲੱਦ ਦਿੱਤਾ ਗਿਆ। ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਪਾਣੀ ਆ ਤੇ ਰਸ ਆ ਤੇ ਕੁਝ ਲੰਗਰ ਵੀ ਤਿਆਰ ਕੀਤਾ ਗਿਆ ਵਾ ਨਾਲ, ਤੇ ਦਾਲ ਫੁਲਕਾ ਇਹ ਨਾਲ ਪ੍ਰਸ਼ਾਦਾ ਜੀ, ਤੇ ਹੋਰ ਵੀ ਕਾਫੀ ਰਸਤਾਂ ਜਿਵੇਂ ਬਿਸਕੁਟ ਵਗੈਰਾ, ਪਾਣੀ ਦੀ ਸੇਵਾ। ਤੇ ਬਾਕੀ ਇੱਕ ਟਰਾਲੀ ਹੋਰ ਖੜੀ ਜਿੱਥੇ ਡੰਗਰਾਂ ਵਾਸਤੇ ਜਿਹੜਾ ਵਾ ਉਹ ਚਾਰਾ ਲੋਡ ਕੀਤਾ ਗਿਆ ਵਾ, ਤੇ ਉਹ ਵੀ ਨਾਲੇ ਟਰਾਲੀਆਂ ਜਾਣਗੀਆਂ। ਦੋ ਟਰਾਲੀਆਂ ਪਿੰਡ ਕੋਟ ਜਾ ਕੋਟ ਜੋਗਰਾਜ ਤੋਂ, ਜ਼ਿਲ੍ਹਾ ਗੁਰਦਾਸਪੁਰ ਤੋਂ ਸੇਵਾ ਲਈ ਡੇਰਾ ਬਾਬਾ ਨਾਨਕ ਜਾ ਰਹੀਆਂ ਨੇ। ਲਓ ਸੰਗਤ ਜੀ, ਆਹ ਡੰਗਰਾਂ ਵਾਸਤੇ ਚਾਰਾ ਚਾਰਾ ਲੱਦਿਆ ਹੋਇਆ ਵਾ ਪਸ਼ੂਆਂ ਵਾਸਤੇ। ਆਹ ਟਰਾਲੀ ਤੇ ਦੇਖ ਹੀ ਸਕਦੇ ਭਰੀ ਹੋਈ ਆ।